ਦੇ ਕੋਲ ਦੱਸਦੇ ਕਿ ਪੁਲਿਸ ਨੇ ਸਵੇਰੇ ਸਵੇਰੇ ਇੱਕ gangster ਦਾ ਐਨਕਾਊਂਟਰ ਕਰ ਦਿੱਤਾ। ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭੇਜਿਆ ਗਿਆ ਹੈ। ਮੌਕੇ ਤੇ ਪੁਲਿਸ ਨੇ gangster ਦਾ BMW motorcycle ਤੇ ਦੋ ਪਿਸਤਲ ਜਿਹੜਾ ਹੈ ਉਸ ਦੇ ਨਾਲ ਕਈ ਕਾਰਤੂਸ ਵੀ ਬਰਾਮਦ ਕੀਤੇ ਨੇ। ਪੂਰੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਜਗਰਾਓਂ ਅੰਕੁਰ ਗੁਪਤਾ ਨੇ ਦੱਸਿਆ ਹੈ ਕਿ ਇਹ gangster, ਜਿਸ ਦਾ ਨਾਮ ਰੋਸ਼ਨ ਸਿੰਘ ਹੈ, ਇਸ ਦੇ ਉੱਪਰ ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਰਹਿਣ ਵਾਲਾ ਹੈ ਅਤੇ ਤਲਾਸ਼ੀ ਪੁਲਿਸ ਨੇ ਬੀਤੇ ਕੱਲ 300 ਗ੍ਰਾਮ ਹੈਰੋਇਨ ਦੇ ਨਾਲ ਫੜੇ ਦੋ ਨੌਜਵਾਨਾਂ ਦੇ ਨਾਲ ਜਿਹੜਾ ਹੈ ਨਾਮਜ਼ਦ ਕੀਤੇ ਕੇਸ ਦੇ ਵਿੱਚ ਦਿੱਤੀ ਸੀ ਤੇ ਇਸ ਦੀ ਲੋਕੇਸ਼ਨ ਦੇ ਜ਼ਰੀਏ ਪੁਲਿਸ ਦੀ ਪੈਟਰੋਲਿੰਗ ਪਾਰਟੀ ਇਸ ਦਾ ਪਿੱਛਾ ਕਰ ਰਹੀ ਸੀ, ਤਾਂ ਇਸ ਨੇ ਪੁਲਿਸ ਤੋਂ ਬਚਣ ਦੇ ਲਈ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਪੁਲਿਸ ਨੇ ਜਵਾਬੀ ਕਾਰਵਾਈ ਵਿੱਚ ਇਸ ਨੂੰ ਜ਼ਖਮੀ ਕਰ ਦਿੱਤਾ।
ਫੜੇ ਸੀਗੇ 89 ਨੰਬਰ ਮੁਕੱਦਮਾ ਪੀਐਸ ਸਦਰ ਜਗਰਾਉਂ ਦਾ, ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਸੀਗੇ। ਸੋ ਉਹਨਾਂ ਦੀ ਪੁੱਛਗਿੱਛ ਦੇ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਇਹ ਜਿਹੜਾ ਬੰਦਾ ਹੈਗਾ ਰੋਸ਼ਨ, ਇਹਨੂੰ ਕੱਲ੍ਹ ਅਸੀਂ ਨੋਮੀਨੇਟ ਕੀਤਾ ਸੀ। ਸੋ ਇਹਦੇ ਪਿੱਛੇ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਸੀ। ਸੋ ਅੱਜ ਸਵੇਰੇ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਸਾਡੇ ਜਗਰਾਉਂ ਏਰੀਆ ਦੇ ਵਿੱਚ ਇੱਥੇ ਡਰੇਨ ਦੇ ਉੱਤੇ ਇਹਦੀ ਮੂਵਮੈਂਟ ਹੈਗੀ ਹੈ। ਸੋ ਇਮੀਡੀਏਟਲੀ CIA ਦੀ ਜਿਹੜੀ ਟੀਮ ਹੈਗੀ ਹੈ, ਉਹ ਤਫਤੀਸ਼ ਦੇ ਸੰਬੰਧ ਦੇ ਵਿੱਚ ਤੇ ਇਹਨੂੰ ਅਰੈਸਟ ਕਰਨ ਦੇ ਸੰਬੰਧ ਦੇ ਵਿੱਚ ਇੱਥੇ ਪੈਟਰੋਲਿੰਗ ਕਰ ਰਹੀ ਸੀ। ਤੋ ਉਸੇ ਪੈਟਰੋਲਿੰਗ ਦੇ ਦੌਰਾਨ ਜਦੋਂ ਇਹ ਜਿਹੜਾ ਰੋਸ਼ਨ ਹੈ, ਇਹ ਆਪਣੇ ਬਾਈਕ ਜਿਹੜਾ BMW ਜਿਹੜਾ ਤੁਸੀਂ ਦੇਖ ਵੀ ਰਹੇ ਹੋ ਇੱਥੇ ਖੜਾ ਹੈ, ਸੋ ਉੱਥੇ ਉਹਦੇ ਉੱਤੇ ਸਵਾਰ ਹੋ ਕੇ ਇਸ ਸਾਈਡ ਤੋਂ ਆ ਰਿਹਾ ਸੀਗਾ, ਮੇਰੇ ਸੱਜੇ ਸਾਈਡ ਤੋਂ, ਤੇ ਖੱਬੇ ਸਾਈਡ ਤੋਂ ਸਾਡੀ ਪੁਲਿਸ ਪਾਰਟੀ ਦੀ ਪੈਟਰੋਲਿੰਗ ਗੱਡੀ ਆ ਰਹੀ ਸੀ। ਗੱਡੀ ਨੂੰ ਦੇਖਦੇ ਹੋਏ ਇਹਨੇ ਇੱਕਦਮ ਲੈਫਟ ਨੂੰ ਆਪਣਾ ਮੋਟਰਸਾਈਕਲ ਬਚਾਅ ਦੇ ਵਿੱਚ ਘੁਮਾਇਆ ਤੇ ਉੱਥੇ ਇਹ ਡਿੱਗ ਗਿਆ ਤੇ ਇਹਦੇ ਕੋਲ ਦੋ ਵੈਪਨ ਸੀਗੇ, ਉਹਦੇ ਵਿੱਚੋਂ ਇੱਕ ਵੈਪਨ ਇਹਨੇ ਕੱਢ ਕੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਆਪਣੇ ਆਪ ਨੂੰ ਬਚਾਉਂਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਤੇ ਰਿਟੈਲੀਏਟਰੀ ਫਾਇਰਿੰਗ ਹੋਈ ਸਾਡੀ ਪੁਲਿਸ ਪਾਰਟੀ ਵੱਲੋਂ। ਤਿੰਨ ਰਾਉਂਡਸ ਫਾਇਰ ਹੋਏ, ਜੋ ਇੱਕ ਰਾਉਂਡ ਇਹਦੀ ਰਾਈਟ ਲੈਗ ਦੇ ਉੱਤੇ ਇੰਜਰ ਹੋਇਆ, ਤੋਂ ਇਹਨੂੰ ਐਡਮਿਟ ਕਰਾ ਦਿੱਤਾ ਗਿਆ ਹਸਪੀਟਲ ਦੇ ਵਿੱਚ, ਸੇਫ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈਗੀ ਉਹ ਜਾਰੀ ਹੈ। ਇਹ ਪੁਰਾਣਾ ਕ੍ਰਿਮੀਨਲ ਹੈਗਾ, ਇਹਦੇ ਉੱਤੇ ਕਰੀਬ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਰੀਬ 15 ਪਰਚੇ ਦਰਜ ਹੈ, ਸਾਰੇ ਮਰਡਰ ਦੇ, ਡਕੈਤੀ ਦੇ, ਸਨੈਚਿੰਗ ਦੇ, ਰੋਬਰੀ ਦੇ, ਜੇਲ੍ਹ ਪ੍ਰਿਜ਼ਨ ਐਕਟ ਦੇ, ਜਿਵੇਂ ਜੇਲ੍ਹ ਦੇ ਵਿੱਚ ਵੀ ਰਿਹਾ, ਉੱਥੇ ਵੀ ਫੜਿਆ ਗਿਆ ਸੀ ਸਮਾਨ ਨਾਲ। ਸੋ ਵੱਖ-ਵੱਖ ਧਾਰਾਵਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਉੱਤੇ ਪਰਚੇ ਦਰਜ ਹੈਗੇ ਨੇ। ਤੋ ਇਹ ਵੀ ਜਿਹੜਾ ਸਾਡਾ ਬੈਕਵਰਡ ਲਿੰਕ ਆਇਆ, ਉਹਦੇ ਵਿੱਚ ਵੀ ਤਿੰਨ ਬੰਦਿਆਂ ਨੂੰ ਇਹਨੇ ਹੀ ਨਸ਼ਾ ਜਿਹੜਾ ਕੱਲ੍ਹ ਆਪਾਂ ਰਿਕਵਰ ਕੀਤਾ, ਉਹ ਇਹਨੇ ਸਪਲਾਈ ਕੀਤਾ ਸੀਗਾ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ, ਘੱਲ ਖੁਰਦ ਥਾਣਾ ਇਹਦਾ ਪੈਂਦਾ ਹੈਗਾ, ਤੇ ਇੱਕ ਰਾਜਪੂਤ ਨਾਮ ਦਾ ਬੰਦਾ ਹੈਗਾ ਜਿਹੜਾ ਅਮਰੀਕਾ ਬੈਠਾ, ਉਹਦੇ ਨਾਲ ਇਹ ਟੱਚ ਸੀਗਾ, ਉਹਦਾ ਜਿਹੜਾ ਟੱਚ ਕਰਕੇ ਸਮਗਲਿੰਗ ਕਰਦੇ ਸੀ।
ਤੇ ਸਰ, ਅੱਜ ਮੌਕੇ ਤੇ ਤਾਂ ਕੁਝ ਫੜਿਆ ਗਿਆ ਨਸ਼ਾ ਨੁਸ਼ਾ ਥੋੜਾ ਮੋਟਾ?
ਨਹੀਂ, ਮੌਕੇ ਤੇ ਨਸ਼ਾ ਕੋਈ ਨਹੀਂ ਫੜਿਆ ਗਿਆ ਜੀ। ਦੋ ਵੈਪਨ ਸਾਨੂੰ ਰਿਕਵਰ ਹੋਏ ਨੇ। ਜਿਹੜਾ ਇੱਕ ਹੈਗਾ ਇਹਦਾ, ਇਹ ਵੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਇੱਕ ਵੈਪਨ ਹੈ ਉਹ ਲਾਇਸੈਂਸੀ ਵੈਪਨ ਹੈ, ਬਟ ਉਹਦਾ ਜਿਹੜਾ ਨੰਬਰ ਹੈ ਉਹ ਰੱਬ ਹੋਇਆ ਹੋਇਆ ਹੈ। ਸੋ ਉਹ ਚੈੱਕ ਅਸੀਂ ਪੂਰੀ ਤਫਤੀਸ਼ ਕਰਾਂਗੇ ਵੀ ਉਹ ਕਿਹਦਾ ਲਾਇਸੈਂਸੀ ਵੈਪਨ ਹੈ, ਕਿਵੇਂ ਇਹਨਾਂ ਨੇ ਚੋਰੀ ਕੀਤਾ ਹੈ ਜਾਂ ਕਿਸੇ ਇਹਨਾਂ ਦੇ ਨੋਨ ਬੰਦੇ ਦਾ, ਕਿਉਂਕਿ ਉਹ ਡਾਊਟਫੁਲ ਹੋ ਜਾਂਦਾ ਜਦੋਂ ਜਿਹੜਾ ਨੰਬਰ ਹੁੰਦਾ ਹੈ ਲਾਇਸੈਂਸੀ ਵੈਪਨ ਦਾ ਉਹ ਰੱਬ ਹੋਇਆ ਹੁੰਦਾ। ਸੋ ਉਹ ਵੀ ਅਸੀਂ ਡਿਟੇਲਸ ਵੈਰੀਫਾਈ ਕਰਾਂਗੇ। ਤੇ ਇੱਕ 315 ਬੋਰ ਦਾ ਕੱਟਾ ਜਿਹੜਾ ਹੈਗਾ ਉਹ ਦੇਸੀ ਕੱਟਾ ਉਹ ਬਰਾਮਦ ਹੋਇਆ, ਨਾਲ 9 ਜਿਹੜੇ ਹੈਗੇ ਆ ਜ਼ਿੰਦਾ ਰਾਉਂਡ ਪਲੱਸ ਇੱਕ ਜਿਹੜਾ ਚੱਲਿਆ ਹੋਇਆ ਕਾਰਤੂਸ ਹੈ, ਉਹਦੇ ਨਾਲ ਨਾਲ ਇੱਕ।